ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ ਤੇ ਪਸ਼ੂਆਂ ਦੀ ਜਾਣਕਾਰੀ ਵੀ ਇਸ ਵੀਡੀਓ ਵਿੱਚ ਆਪਾਂ ਲੈ ਕੇ ਆਏ ਹੈਗੇ ਆ। ਆਪਣੇ ਨਾਲ ਪਸ਼ੂ ਮਾਹਰ ਡਾਕਟਰ ਜੀਵਨ ਗੁਪਤਾ ਜੀ ਮੌਜੂਦ ਹੈਗੇ ਆ। ਤੁਸੀਂ ਕਾਫੀ ਉਹਨਾਂ ਦੀਆਂ ਵੀਡੀਓ ਦੇਖੀਆਂ ਤੇ ਉਹਨਾਂ ਦਾ ਚੈਨਲ ਵੀ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ। ਸਮੇਂ-ਸਮੇਂ ਤੁਹਾਡੇ ਫੋਨ ਤੇ ਉਹਨਾਂ ਦੀ ਦਿੱਤੀ ਹੋਈ ਜਾਣਕਾਰੀ ਪਹੁੰਚਦੀ ਹੈ। ਸਵਾਲ ਅੱਜ ਥੋੜ੍ਹਾ ਜਿਹਾ ਡੂੰਘਾ ਰੁੱਖਾ ਸਵਾਲ ਹੈਗਾ, ਪਸ਼ੂਆਂ ਨੂੰ ਸਰ੍ਹੋਂ ਦੀ ਖਲ ਪਾਉਣੀ ਚਾਹੀਦੀ ਹੈ ਜਾਂ ਨਹੀਂ, ਵੜੇਵਿਆਂ ਦੀ ਖਲ ਪਾਉਣੀ ਚਾਹੀਦੀ ਜੇ ਨਹੀਂ, ਕਿਹੜੇ ਸੀਜ਼ਨ ਵਾਸਤੇ ਜ਼ਿਆਦਾ ਵਧੀਆ, ਕਿਸ ਤਰ੍ਹਾਂ ਦੇ ਪਸ਼ੂਆਂ ਨੂੰ ਪਾਈ ਜਾ ਸਕਦੀ ਆ, ਔਸਰ ਝੋਟੀਆਂ ਨੂੰ, ਗੱਭਣ ਝੋਟੀਆਂ ਨੂੰ ਜਾਂ ਦੁਧਾਰੂ ਪਸ਼ੂਆਂ ਨੂੰ, ਤਾਂ ਇਹਦਾ ਫਾਇਦਾ ਨੁਕਸਾਨ ਆਪਣੇ ਨਾਲ ਖੁੱਲ੍ਹ ਕੇ ਸਾਇੰਟੀਫਿਕ ਤਰੀਕੇ ਦੇ ਨਾਲ ਦੱਸਣਗੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ।
ਇਹ ਪਹਿਲਾਂ ਸਰ੍ਹੋਂ ਦੀ ਖਲ ਨੂੰ ਹੀ ਖੁੱਲ੍ਹ ਕੇ ਦੱਸ ਦਿਓ ਜੀ, ਇਹ ਕਿੰਨੀ ਕੁ ਫਾਇਦੇਮੰਦ ਆ ਤੇ ਕਿਸ ਤਰੀਕੇ ਨਾਲ ਕਿਹੜੇ ਪਸ਼ੂ ਨੂੰ ਪਾਉਣੀ ਚਾਹੀਦੀ ਹੈ?
ਪੰਜਾਬੀ 'ਚ ਕਹਿੰਦੇ ਆ ਘਰ ਦੀ ਮੁਰਗੀ ਦਾਲ ਬਰਾਬਰ, ਹਨਾ।
ਹਾਂਜੀ
ਇਹ ਸਰੋਂ ਦੀ ਖਲ ਨਾ ਸਾਡੀ ਆਪਦੀ ਖਲ ਸੀਗੀ ਤੇ ਅਸੀਂ ਇਹਨੂੰ ਕਦੇ ਨਹੀਂ ਗੋਲਿਆ।
ਜੀ
ਜਿਹੜੀ ਸਰੋਂ ਦੀ ਦੋ ਤਰ੍ਹਾਂ ਦੀ ਖਲ ਅਸੀਂ ਮੇਨ ਕਹਿੰਦੇ ਹਾਂ, ਇੱਕ ਤਾਂ ਪਾਪੜੀ ਹੈ ਜੀ, ਜਿਹਨੂੰ ਅਸੀਂ ਕਹਿ ਦਿੰਦੇ ਜਿਹ 'ਚ 4-5% ਤੇਲ ਹੁੰਦਾ, ਇੱਕ Mustad DOC ਹੈ ਜਿਹ 'ਚ ਤੇਲ 0.5% ਹੁੰਦਾ, ਪ੍ਰੋਟੀਨ 37-38% ਹੁੰਦੀ ਹੈ।
ਜੀ, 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 ਮਤਲਬ ਕੱਚੇ ਕੋਹਲੂ ਤੋਂ ਜਿਹੜਾ ਆਪਾਂ ਤੇਲ ਕਢਾਉਣੇ ਆ ਜੀ, ਉਹ ਤੇਲ ਯੁਕਤ ਖਲ ਬਚ ਜਾਂਦੀ ਹੈ, ਕੌੜੀ ਖਲ ਬਚ ਜਾਂਦੀ ਹੈ।
ਹਾਂ, ਕੌੜੀ ਖਲ ਵੱਜਦੀ। ਕੌੜੀ ਖਲ ਨੇ ਨਾ ਸਾਰਾ ਲੋਕਾਂ ਨੂੰ ਸੱਚ ਤੋਂ ਦੂਰ ਕਰਤਾ।
ਅੱਛਾ ਜੀ।
ਦੇਖੋ, ਅਸੀਂ ਇਹ ਦੇਖਦੇ ਹਾਂ ਵੀ ਜੇ ਤੁਸੀਂ ਸਰੋਂ ਦੀ ਖਲ ਹੈ ਤੇ ਮਸਟਰਡ ਪਾਪੜੀ ਹੈ ਦੋਨੇ, ਜੇ ਤੁਸੀਂ ਆਪਣੀ ਫੀਡ ਦੇ ਵਿੱਚ ਇਹਨੂੰ 20-25% ਤੱਕ ਲੈ ਜਾਂਦੇ ਹੋ, ਇੱਕ ਕੁਇੰਟਲ ਦੇ 20 15 ਕਿਲੋ ਤੁਸੀਂ Mustad DOC ਪਾ ਲਈ, 15-20 ਕਿਲੋ ਤੱਕ ਪਾ ਸਕਦੇ ਹੋ, 5 ਕਿਲੋ ਤੁਸੀਂ ਪਾਪੜੀ ਪਾ ਲਈ, 10 ਕਿਲੋ ਪਾਪੜੀ ਪਾ ਲਈ ਤੇ ਨਾਲ 10 ਕਿਲੋ ਪਾ ਲਈ ਸੋਇਆਬੀਨ ਦੀ ਖਲ, 30-40%, 40% ਦੇ ਨੇੜੇ ਬਣ ਗਿਆ ਇਹ।
ਹੂੰ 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 ਅੱਛਾ ਜੀ। ਹੂੰ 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 ਅੱਛਾ ਜੀ।
ਤਾਂ ਇਹਦੇ ਨਾਲ ਤੁਹਾਡੇ ਪਸ਼ੂਆਂ ਦੇ ਦੋ ਵੱਡੇ ਮਸਲੇ ਨਿਬੜਦੇ ਆ ਜੀ।
ਹੂੰ
ਪਹਿਲੀ ਗੱਲ ਹੈ ਪ੍ਰੋਟੀਨ ਦੀ ਘਾਟ ਪੂਰੀ ਹੋ ਗਈ, ਚੰਗੀ ਕੁਆਲਿਟੀ ਦੀ ਪ੍ਰੋਟੀਨ ਦੀ।
ਠੀਕ ਹੈ ਜੀ। ਜੀ।
ਇਦੋਂ ਵੱਡਾ ਕੀ ਹੈ, ਦੋ ਮੇਨ ਅਮਾਈਨੋ ਐਸਿਡ ਸੀਗੇ ਸਾਡੇ ਜਿਹੜੇ ਪਸ਼ੂ ਨੂੰ ਚਾਹੀਦੇ ਸੀ ਫਰਟੀਲਿਟੀ ਵਾਸਤੇ, ਬੱਚਾ ਦੇਣ ਵਾਸਤੇ, ਮਿਥੀਓਨਿਨ ਤੇ ਲਾਈਸੀਨ, ਉਹਦਾ ਬੈਲੈਂਸ ਹੋ ਗਿਆ ਬਹੁਤ ਸੋਹਣਾ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਤੀਜੀ ਇੱਕ ਇਹੀ ਚੀਜ਼ ਸੀ ਜਿਹੜੀ ਸਾਨੂੰ ਅਸੀਂ ਕਦੇ ਗੌਰ ਹੀ ਨਹੀਂ ਵੀ ਸਾਡਾ ਦੁੱਧ ਫੈਟ ਤੇ SNF ਤੇ ਵਿਕਦਾ, ਸਾਨੂੰ ਪਤਾ ਨਹੀਂ।
ਹੂੰ ਬਿਲਕੁਲ ਜੀ।
ਗ੍ਰੈਵਿਟੀ, ਤੁਹਾਡੀ ਗ੍ਰੈਵਿਟੀ ਨਹੀਂ ਘਟਣੀ। ਗ੍ਰੈਵਿਟੀ ਘਟਣ ਦਾ ਮੇਨ ਕਾਰਨ ਪ੍ਰੋਟੀਨ ਦੀ ਘਾਟ ਹੈ।
ਠੀਕ ਹੈ ਜੀ।
ਬੜੇਮਿਆਂ ਦਾ ਕੀ ਹੈ, ਦੇਖੋ ਬੜੇਮਿਆਂ ਬਾਰੇ ਤਾਂ ਤੁਸੀਂ ਬਹੁਤ ਸਾਰੀਆਂ ਗੱਲਾਂ ਮੈਥੋਂ ਜ਼ਿਆਦਾ ਜਾਣਦੇ ਹੋ।
ਜੀ।
ਬੜੇਮਿਆਂ ਦੇ ਵਿੱਚ ਇੱਕ ਤਾਂ ਗੋਸੀਪੋਲ ਬੜੀ ਪ੍ਰੋਬਲਮ ਹੈ, ਜਿਹੜੇ ਰੂੰ ਵਾਲੇ ਬੜੇਮੇ ਹੈ।
ਹੂੰ
ਜਿਹੜਾ ਡੀਲਿੰਟਡ ਕਾਟਨ ਸੀਡ ਹੈ, ਜਿਹਨੂੰ ਘੋਨੇ ਬੜੇਮੇ ਕਹਿੰਦੇ ਆ, ਉਹ ਮਹਿੰਗੇ ਪੈਂਦੇ, ਉਹ 'ਚ ਗੋਸੀਪੋਲ ਨਹੀਂ ਹੁੰਦਾ।
ਹਾਂਜੀ ਜੀ।
ਪਰ ਅਸੀਂ ਦੇਖਣੀ ਹੈ, ਅਸੀਂ ਇਹਨੂੰ ਕਹਿ ਦਿੰਦੇ ਹਾਂ ਲੀਸਟ ਕਾਸਟ ਫਾਰਮੂਲੇਸ਼ਨ, ਘੱਟ ਤੋਂ ਘੱਟ ਖਰਚੇ 'ਚ ਫੀਡ ਕਿਵੇਂ ਤਿਆਰ ਹੋਊਗੀ।
ਹੂੰ
ਤਾਂ ਉਹਦੇ ਵਾਸਤੇ ਸਾਡੇ ਕੋਲੇ ਜਿਹੜੀ ਹੈਗੀ ਸਰ੍ਹੋਂ ਦੀ ਖਲ ਹੈ ਤੇ ਉਹਦਾ ਅੱਧਾ ਜਾਂ ਤੀਜਾ ਹਿੱਸੇ ਤੱਕ ਸੋਇਆਬੀਨ ਦੀ ਖਲ ਹੈ।
ਹੂੰ
ਇਹ ਪਾਉਣ ਨਾਲ ਸਾਡੀ ਜਿਹੜੀ ਕਮਰਸ਼ੀਅਲ dairy farming ਹੈ ਉਹ ਬਹੁਤ ਵਧੀਆ ਚੱਲਦੀ ਹੈ।
ਹੂੰ ਠੀਕ ਹੈ ਜੀ।
ਬਾਕੀ ਤਾਂ ਪ੍ਰੋਟੀਨ ਤਾਂ ਦੇਖੋ ਮੱਕੀ 'ਚ ਵੀ ਪ੍ਰੋਟੀਨ ਹੈ। ਹੁਣ ਮੱਕੀ ਤੁਸੀਂ ਦੇਖੋ 7% ਪ੍ਰੋਟੀਨ ਹੈ, ਕਣਕ 'ਚ 9% ਪ੍ਰੋਟੀਨ ਹੈ।
ਜੀ।
ਮੱਕੀ ਵਾਲੀ ਜਾਣੀ ਹੈ 50-55% ਹਜਮ ਹੋਣ ਤੇ ਕਣਕ ਵਾਲੀ 20% ਵੀ ਨਹੀਂ ਜਾਣੀ।
ਹੂੰ
ਕੁਆਂਟਿਟੀ ਦੀ ਗੱਲ ਨਹੀਂ, ਕੁਆਲਿਟੀ ਦੀ ਗੱਲ ਹੈ, ਡਾਈਜੈਸਟੀਬਿਲਟੀ ਦੀ ਗੱਲ, ਬਾਇਓਅਵੇਲੇਬਿਲਟੀ ਦੀ ਗੱਲ ਹੈ।
ਬਾਇਓਵਿਲਟੀ ਦੀ ਗੱਲ ਹੈ ਜੀ।
ਸੋ ਇਹ 'ਚ ਕੋਈ ਹੁਣ ਇਹਦੇ ਬਾਰੇ ਹੁਣ ਦੇਖੋ, ਜਿਵੇਂ ਹੁਣ ਸਿੰਪਲ ਤੁਸੀਂ ਦੇਖੋ, ਹੁਣ ਤਾਂ ਆਉਣ ਵਾਲੇ ਸਮੇਂ 'ਚ ਕੀ ਹੋ ਗਿਆ, ਜਿਵੇਂ DORB ਹੁੰਦਾ ਸੀ, ਚੌਲਾਂ ਦੀ ਪਾਲਿਸ਼ ਤੋਂ ਬਾਅਦ ਕੱਢਿਆ ਵਾ ਉਹ।
ਹੂੰ ਹਾਂਜੀ।
ਪਹਿਲਾਂ ਸਾਰੇ ਦੁਨੀਆ ਕਹਿੰਦੀ ਸੀ DO, ਕਿਸੇ ਟਾਈਮ 4-5 ਰੁਪਏ ਹੁੰਦਾ ਸੀ, 15-16 'ਤੇ ਪਹੁੰਚ ਗਿਆ ਰਾਈਸ ਪਾਲਿਸ਼ DOC ਜਿਹੜਾ ਸੀਗਾ।
ਹੂੰ। ਹਾਂਜੀ।
ਹੁਣ ਆਪਾਂ ਇਹ ਕਹਿਣ ਲੱਗ ਗਏ ਸਾਡੇ ਚੰਗੇ ਫਾਰਮਰਾਂ ਵਾਸਤੇ ਤਾਂ ਉਹ ਹੈ ਹੀ ਨਹੀਂ ਉਹ।
ਠੀਕ ਹੈ ਜੀ।
ਹਾਲਾਂਕਿ ਬ੍ਰਾਂਡਡ ਫੀਡਾਂ 'ਚ ਪੈ ਰਿਹਾ, ਬ੍ਰਾਂਡਡ ਫੀਡਾਂ ਹਰ ਬੰਦਾ ਵਰਤ ਰਿਹਾ।
ਹਾਂਜੀ। ਠੀਕ ਹੈ ਜੀ।
ਅਸੀਂ ਕਹਿੰਦੇ ਸੋਇਆ ਦਾ ਛਿਲਕਾ ਪਾਓ ਜੀ, ਛੋਲਿਆਂ ਦਾ ਛਿਲਕਾ ਪਾਓ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਹਜਮ ਹੋਣ ਦੀ ਸ਼ਕਤੀ ਵੀ ਤਾਂ ਦੇਖਣੀ ਹੈ ਨਾ,
ਹਾਂਜੀ, ਹਾਂ, ਬਿਲਕੁਲ।
ਤੇ ਕੁਆਲਿਟੀ ਵੀ ਦੇਖਣੀ ਹੈ। ਅਸੀਂ ਫਾਈਬਰ ਵੀ ਦੇਖਣਾ, ਅਸੀਂ ਪ੍ਰੋਟੀਨ ਵੀ ਦੇਖਣਾ।
ਜੀ।
ਫਾਈਬਰ ਤੋਂ ਬਿਨਾਂ ਪ੍ਰੋਟੀਨ ਦੀ ਕੋਈ ਵੈਲਿਊ ਨਹੀਂ।
ਜੀ। ਜਿਹੜੇ ਛਿਲਕੇ ਵਾਲੇ ਬੜੇਵੇਂ ਨੇ, ਜਿਨ੍ਹਾਂ ਦੇ ਤੇ ਚਿੱਟੇ ਰੰਗ ਦਾ ਛਿਲਕਾ ਹੁੰਦਾ, ਤੁਸੀਂ ਉਹਨੂੰ ਨਕਾਰਤਾ ਬਿਲਕੁਲ, ਕਿਸੇ ਵੀ ਸੀਜ਼ਨ 'ਚ ਨਾ ਦਈਏ।
ਨਹੀਂ, ਉਹ ਦੇਖੋ, ਉਹ 'ਚ ਪਤਾ ਕੀ, ਵਿਗਿਆਨਕ ਤੌਰ 'ਤੇ ਨਾ ਉਹ ਨਹੀਂ ਠੀਕ ਹੈਗਾ।
ਮੰਨ ਲਓ 10-15 ਲੀਟਰ ਵਾਲਾ ਪਸ਼ੂ ਆ ਤੇ ਇੱਕ 50 ਲੀਟਰ ਵਾਲਾ ਪਸ਼ੂ ਹੈਗਾ, ਗਾਂ ਜਾਂ ਮੱਝ।
10, 15, 50 ਲੀਟਰ ਦਾ ਚੱਕਰ ਨਹੀਂ ਹੈਗਾ ਜੀ।
ਜੀ।
ਪਸ਼ੂਆਂ ਦੇ ਵਿੱਚ ਹੁਣ ਕੀ ਹੈ, ਮੇਨ ਇਹ ਹੈ ਵੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਹੁਤ ਘੱਟ ਰਹੀ ਹੈ।
ਹੂੰ।
ਔਰ ਦੂਜੀ ਗੱਲ, ਵਾਇਰਲ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ। ਬੰਦਿਆਂ 'ਚ ਵੀ ਇਹੀ ਹੋ ਰਿਹਾ, ਹਰ 10 ਚੋਂ 6 ਬਿਮਾਰੀਆਂ ਵਾਇਰਲ ਆ ਰਹੀਆਂ ਨਵੀਆਂ, ਜਿੰਨੀਆਂ ਸਾਰੀਆਂ ਬਿਮਾਰੀਆਂ ਵਾਇਰਲ ਨੇ।
ਹੂੰ। ਠੀਕ ਹੈ ਜੀ। ਹੂੰ।
ਪਸ਼ੂ ਦੀ ਇਮਿਊਨਿਟੀ ਘੱਟ ਰਹੀ ਹੈ। ਇਮਿਊਨਿਟੀ ਦਾ ਘਟਣ ਦਾ ਮੇਨ ਕਾਰਨ ਇਹ ਹੈ ਵੀ ਉਹਦੀ ਖੁਰਾਕ ਉਸ ਲੈਵਲ ਦੀ ਨਹੀਂ ਰਹੀ।
ਜੀ।
ਬੜੇਮਿਆਂ ਜਿਹੜਾ ਗੋਸੀਪੋਲ ਹੈ, ਬਹੁਤ ਖਤਰਨਾਕ ਹੈ।
ਹੂੰ।
ਇਹ ਪਸ਼ੂ ਦੀ ਬਿਮਾਰੀਆਂ ਲੜਨ ਦੀ ਸ਼ਕਤੀ ਘਟਾਉਂਦਾ, ਫਿਰ ਵੈਕਸੀਨਾਂ ਕੰਮ ਨਹੀਂ ਕਰਦੀਆਂ।
ਜੀ।
ਤੁਸੀਂ ਦੇਖੋ ਤੁਹਾਡੇ ਬਠਿੰਡੇ, ਮਾਨਸਾ, ਗੋਸੀਪੋਲ ਟੌਕਸਿਨ ਹੈ ਜੀ ਇਹ, ਹੈ ਨਾ।
ਇਹ ਟੌਕਸਿਨ ਹੈ? ਠੀਕ ਹੈ ਜੀ।
ਹਾਲਾਂਕਿ ਜਦੋਂ ਨੂੰ ਹੀਟ ਲੱਗ ਜਾਂਦੀ ਹੈ ਨਾ, ਇਹ ਘਟ ਜਾਂਦਾ। ਪਰ ਮੈਂ ਇਹ ਕਹਿੰਦਾ ਜਦੋਂ ਬੈਟਰ ਚੀਜ਼ਾਂ ਹੈਗੀਆਂ, ਖਰਚਾ ਨਹੀਂ ਵੱਧ ਰਿਹਾ।
ਹੂੰ। ਹੂੰ।
ਫੀਡ ਤਾਂ ਦੇਖੋ ਜੀ, ਇਸ ਵੇਲੇ ਦੁੱਧ ਵਾਲੇ ਪਸ਼ੂਆਂ ਦੀ ਫੀਡ 35-36 ਰੁਪਏ ਤੋਂ ਘੱਟ ਬਣਨੀ ਨਹੀਂ, ਭਾਵੇਂ 10 ਲੀਟਰ ਵਾਲਾ ਭਾਵੇਂ 20 ਲੀਟਰ ਵਾਲਾ, ਫਿਰ ਵਧੀਆ ਤੋਂ ਵਧੀਆ ਬਣਾਈ ਜਾਵੇ।
ਸਹੀ ਹੈ ਜੀ। ਠੀਕ। ਠੀਕ ਹੈ ਜੀ, ਆਪ ਬਣਾਈ ਜਾਵੇ।
ਤਜਰਬੇ ਕਰਨ ਵਾਲਾ ਸਮਾਂ ਨਾ ਹੁਣ ਹੈ ਨਹੀਂ। ਹੁਣ ਹੈਗਾ ਚੰਗੀ ਚੀਜ਼ ਪੈਦਾ ਕਰੋ ਤੇ ਚੰਗੀ ਚੀਜ਼ ਚੰਗੇ ਤਰੀਕੇ ਨਾਲ ਵੇਚੋ, ਬਸ।
ਜੀ। ਜੀ, ਬਿਲਕੁਲ। ਤੇ ਜਿਹੜੀ ਸਰ੍ਹੋਂ ਦੀ ਖਲ ਸੀਗੀ, ਜਿਹੜੀ ਆਪਾਂ ਆਮ ਘਰੇ ਤੇਲ ਕਢਾ ਲੈਂਦੇ ਹਾਂ ਸਰ੍ਹੋਂ ਦੇ ਵਿੱਚੋਂ, ਤੇ ਉਹ ਥੰਦੀ ਤੇਲ ਵਾਲੀ ਮੋਟੀ ਪਾਪੜੀ ਆਪਣੇ ਕੋਲੇ ਬਚਦੀ ਹੈਗੀ ਹੈ, ਉਹ ਕੀ ਨੁਕਸਾਨ ਕਰ ਸਕਦੀ ਹੈ ਜਾਂ ਉਹ ਕਿੰਨੀ ਮਾਤਰਾ 'ਚ ਵੱਧੋ ਵੱਧ ਦੇ ਸਕਦੇ ਹਾਂ?
ਤਜਰਬੇ ਕਾਹਨੂੰ। ਹਾਂਜੀ, ਨਹੀਂ ਉਹਦਾ ਕੋਈ ਨੁਕਸਾਨ ਨਹੀਂ। 10-15 ਕਿਲੋ ਤੱਕ ਤੁਸੀਂ ਪਾ ਸਕਦੇ ਹੋ, ਨੁਕਸਾਨ ਕੋਈ ਨਹੀਂ।
ਜੀ। ਕੁਆਂਟਲ ਦੇ ਵਿੱਚ।
ਕੁਇੰਟਲ 'ਚ 10-15% ਪਾ ਸਕਦੇ ਹੋ।
ਜੀ।
ਸ਼ੁਰੂ ਜਦੋਂ ਅਸੀਂ ਸਰ੍ਹੋਂ ਦੀ ਖਲ ਪਾਉਣੇ ਆ ਨਾ, ਜਿਹੜੇ ਪਸ਼ੂ ਨੇ ਪਹਿਲਾਂ ਨਹੀਂ ਖਾਧੀ ਹੁੰਦੀ, ਉਹਨੂੰ ਸਮੈਲ ਆਉਂਦੀ ਹੈ, ਉਹ ਪੱਠੇ ਫੀਡ ਛੱਡਣੀ ਸ਼ੁਰੂ ਕਰਦਾ।
ਹੂੰ। ਜੀ।
ਹੱਲ ਕੀ ਹੈ, ਪ੍ਰੈਕਟੀਕਲ ਹੱਲ ਕੀ ਹੈ?
ਜੀ। ਜੀ।
5-6 ਕਿਲੋ, 7-8 ਕਿਲੋ ਤੱਕ ਜੇ ਮੌਸਮ ਸਰਦੀਆਂ ਦਾ, ਸ਼ੀਰਾ, ਗੁੜ, ਸ਼ੱਕਰ ਪਾਓ।
ਹੂੰ।
ਪਸ਼ੂ ਦੀ ਨਾਸਾਂ 'ਤੇ ਮਾੜਾ ਮਾੜਾ ਤੇਲ ਲਾਉਣਾ ਸ਼ੁਰੂ ਕਰ ਦਿਓ ਸਰ੍ਹੋਂ ਦਾ।
ਅੱਛਾ ਜੀ।
ਬੜਾ ਸਿੰਪਲ ਪ੍ਰੈਕਟੀਕਲ ਤਰੀਕਾ ਸਾਡੇ ਬਜ਼ੁਰਗ ਕਰਦੇ, ਉਹਨੂੰ ਸਮੈਲ ਹਟ ਜਾਂਦੀ ਕਿਉਂਕਿ ਸਮੈਲ ਨੱਕ 'ਤੇ ਆਈ ਜਾਣੀ ਉਹਨੂੰ ਤੇ ਫੀਡ 'ਚੋਂ ਹਟ ਜਾਣੀ ਹੈ।
ਹੂੰ ਹੂੰ ਹੂੰ। ਠੀਕ ਹੈ ਜੀ।
ਦੂਜੀ ਗੱਲ ਬਫਰ ਦੀ, ਤੇ ਗਰਮੀਆਂ ਦਾ ਮੌਸਮ ਹੈ, ਕਾਲੇ ਨਮਕ ਦੀ ਤੇ ਪੋਟਾਸ਼ੀਅਮ ਕਲੋਰਾਈਡ ਜਾਂ ਪੋਟਾਸ਼ੀਅਮ ਕਾਰਬੋਨੇਟ, ਪੋਟਾਸ਼ੀਅਮ ਕਾਰਬੋਨੇਟ ਵਧੀਆ, ਇਹਦੀ ਵਰਤੋਂ ਯਕੀਨੀ ਬਣਾਓ।
ਹਾਂਜੀ।
ਲੋਕ ਨਾ ਕੈਮੀਕਲਾਂ ਤੇ ਨਾਂ ਤੋਂ ਸੁਣ ਕੇ ਐਂ ਭੱਜ ਲੈਂਦੇ ਆ, ਪਤਾ ਨਹੀਂ ਮੈਂ ਕਿੱਡੀ ਵੱਡੀ ਗੱਲ ਦੱਸਤੀ ਹੈ।
ਜੀ।
ਹੁਣ ਪੋਟਾਸ਼ੀਅਮ ਤਾਂ ਕਿਸੇ ਹਿਸਾਬ ਨਾਲ ਪੂਰਾ ਨਹੀਂ ਹੁੰਦਾ। ਸਾਡਾ ਪਸੀਨਾ ਇਹ 'ਚ ਸੋਡੀਅਮ ਹੈ, ਪਸ਼ੂਆਂ ਦੇ ਪਸੀਨੇ 'ਚ ਪੋਟਾਸ਼ੀਅਮ ਹੈ।
ਹਾਂਜੀ। ਅੱਛਾ ਜੀ।
ਪੋਟਾਸ਼ੀਅਮ ਕਿਸੇ ਤਰੀਕੇ ਤੋਂ ਪੂਰਾ ਨਹੀਂ ਹੁੰਦਾ। ਪੋਟਾਸ਼ੀਅਮ ਦਾ ਇੱਕੋ ਸਾਧਨ ਸੀਗਾ ਕਾਲਾ ਨਮਕ, ਆਇਓਡਾਈਜ਼ ਨਮਕ ਉਹਨੂੰ ਵੀ ਲੈ ਕੇ ਬਹਿ ਗਿਆ। ਹੁਣ ਜਾਂ ਤਾਂ ਕਾਲਾ ਨਮਕ ਪਾਓ ਜ਼ਰੂਰੀ ਹੈ, ਜਾਂ ਫਿਰ ਤੁਸੀਂ ਪੋਟਾਸ਼ੀਅਮ ਕਾਰਬੋਨੇਟ ਜਿਹੜਾ ਹੈਗਾ, ਪੋਟਾਸ਼ੀਅਮ ਕਾਰਬੋਨੇਟ 100 ਗ੍ਰਾਮ ਗਿੱਲੀ ਗਰਮੀ 'ਚ ਸਾਉਣ ਭਾਦੋਂ 'ਚ ਰੋਜ਼ ਦਾ ਪਾਓ, ਫਾਇਦੇ ਹੀ ਫਾਇਦੇ।
ਜੀ। ਜੀ। ਜੀ, ਇਹ ਕਈ ਵਾਰ ਸਰੋਂ ਦੀ ਖਲ ਜਿਹੜੇ ਘਰੇਲੂ ਪੱਧਰ ਤੇ ਘੱਟ ਪਸ਼ੂ ਰੱਖੇ ਹੁੰਦੇ ਆ, ਆਪਣੇ ਦੁੱਧ ਲਈ ਪਸ਼ੂ ਰੱਖੇ ਹੁੰਦੇ ਆ 2-4, ਤਾਂ ਉਹਨਾਂ ਨੂੰ ਪਾਈ ਜਾਂਦੀ ਆ।
ਹਾਂਜੀ,
ਉਹਦੇ ਨਾਲ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੇ 4 ਮਹੀਨੇ ਦਾ, 5 ਮਹੀਨੇ ਦਾ, ਜਿਹੜੇ ਹਜੇ ਗੱਭਣ ਵੀ ਨਹੀਂ ਹੋਏ, ਕੀ ਇਹ ਸਰੋਂ ਦੀ ਖਲ ਫਿਰ ਉਹਨਾਂ ਦਾ ਨੁਕਸਾਨ ਕਰਦੇ?
ਖਲ ਪਾਈ ਬੱਚਿਆਂ 'ਚ ਆਪਾਂ ਪਾਉਣੀ ਹੈ, ਗੱਲ ਕੀਤੀ ਆਪਾਂ ਸੋਇਆ ਤੇ ਮਸਟਰਡ DOC।
ਠੀਕ ਹੈ ਜੀ, ਤੇਲ ਰਹਿਤ।
ਖਲ ਪਾਪੜੀ ਨਹੀਂ ਪਾਉਣੀ, ਪਾਪੜੀ ਦੇ ਤੇਲ ਦੀ ਲੋੜ ਹੀ ਨਹੀਂ ਉਹਨਾਂ ਨੂੰ, ਉਹਨਾਂ ਨੂੰ ਤਾਂ ਪ੍ਰੋਟੀਨ ਦੀ ਲੋੜ ਹੈ।
ਠੀਕ ਹੈ ਜੀ। ਜੀ।
ਜਿੰਨੀ ਕੁ ਊਰਜਾ ਚਾਹੀਦੀ, ਆਪਾਂ ਮੱਕੀ ਵੀ ਤਾਂ ਪਾਈ ਹੈ ਨਾ ਵਿੱਚ, ਮੱਕੀ 'ਚੋਂ ਊਰਜਾ ਆ ਜਾਣੀ ਹੈ ਵਧੀਆ।
ਠੀਕ ਹੈ ਜੀ।
ਆਪਾਂ ਉਹਨਾਂ ਨੂੰ ਫੈਟ ਨਹੀਂ ਫਾਲਤੂ ਦੇਣੀ, ਮੇਨ ਇਹ ਗੱਲ।
ਜੀ, ਬਿਲਕੁਲ।